ਅਸੀਂ ਮਿਡਲ ਕਲਾਸ ਫੈਮਿਲੀ ਦੇ ਵਿੱਚ ਰਹਿੰਦੇ ਹਾਂ ਅਤੇ ਖਾਨਦਾਨੀ ਸਰਦਾਰਾਂ ਦੇ ਵਿੱਚ ਸਾਡਾ ਨਾਮ ਆਉਂਦਾ। ਅਸੀਂ ਦੁਨੀਆਂ ਦਾ ਹਰ ਇੱਕ ਕੰਮ ਕਰ ਸਕਦੇ ਹਾਂ, ਲੇਕਿਨ ਕੁਛ ਵੇਚ ਨਹੀਂ ਸਕਦੇ। ਬੇਸ਼ੱਕ ਸਵੇਰ ਤੋਂ ਸ਼ਾਮ ਤੱਕ ਹਰ ਇੱਕ ਚੀਜ਼ ਅਸੀਂ ਬਾਜ਼ਾਰ 'ਚੋਂ ਖਰੀਦ ਕੇ ਲੈ ਕੇ ਆਉਂਦੇ ਹਾਂ, ਪਰ ਜੇ ਕੋਈ ਸਾਨੂੰ ਕੁਛ ਵੇਚਣ ਨੂੰ ਕਹੇ ਤਾਂ ਸਾਡੇ ਸਟੈਂਡਰਡ ਨੂੰ ਇਹ ਚੀਜ਼ ਮੈਚ ਨਹੀਂ ਕਰਦੀ। ਬੇਸ਼ੱਕ ਜਿਨ੍ਹਾਂ ਲੋਕਾਂ ਕੋਲੋਂ ਅਸੀਂ ਖਰੀਦ ਕੇ ਲੈ ਕੇ ਆਉਂਦੇ ਹਾਂ, ਉਹ ਫਾਈਨਾਂਸਲੀ ਤੌਰ 'ਤੇ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਆ, ਪਰ ਜੇ ਕੋਈ ਸਾਨੂੰ ਵੇਚਣ ਵਾਸਤੇ ਕਹੇ, ਸਾਡੇ ਤਾਂ ਸੱਤਾਂ ਪੀੜ੍ਹੀਆਂ 'ਚ ਕਿਸੇ ਨੇ ਕੁਛ ਵੇਚਣਾ ਸਿੱਖਿਆ ਹੀ ਨਹੀਂ। ਬੇਸ਼ੱਕ ਅਸੀਂ ਆਪਣੇ 8 ਘੰਟੇ ਰੋਜ਼ ਵੇਚਦੇ ਹਾਂ, ਪਰ ਸਾਨੂੰ ਜੇ ਕੋਈ ਕੋਈ ਚੀਜ਼ ਵੇਚਣ ਨੂੰ ਕਹਿ ਦੇਵੇ ਤਾਂ ਸਾਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਬੇਸ਼ੱਕ ਅਮਿਤਾਭ ਬੱਚਨ ਜੀ ਅਰਬਾਂ ਖਰਬਾਂ ਪਤੀ ਆ, ਉਹ ਸਾਨੂੰ ਨਵਰਤਨ ਤੇਲ ਵੇਚਦੇ ਆ, ਉਹਨਾਂ ਦੀ ਗੱਲ ਹੋਰ ਆ, ਪਰ ਸਾਡੇ ਸਟੈਂਡਰਡ ਨੂੰ ਇਹ ਚੀਜ਼ਾਂ ਮੈਚ ਨਹੀਂ ਕਰਦੀਆਂ ਗੀਆਂ। ਬੇਸ਼ੱਕ ਜੀਓ ਕੰਪਨੀ ਦਾ ਮਾਲਕ ਸਵੇਰੇ ਉੱਠਣ ਸਾਰ ਸਾਡੀ ਜੇਬ ਦੇ ਵਿੱਚ ਹੱਥ ਪਾ ਲੈਂਦਾ, ਉਹ ਸਾਨੂੰ ਆਪਣਾ ਡਾਟਾ ਵੇਚਦਾ, ਪਰ ਸਾਨੂੰ ਕੁਛ ਨਾ ਕੁਛ ਵੇਚਣ ਵਾਲੇ ਕੰਮ ਤੋਂ ਸ਼ਰਮ ਆਉਂਦੀ ਆ। ਹੋਰ ਜਿਹੜਾ ਮਰਜ਼ੀ ਕੰਮ ਸਾਡੇ ਤੋਂ ਕਰਵਾ ਲਓ ਤੁਸੀਂ।